ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਾਕੇ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀ ਕੇ ਦੀ ਅਗਵਾਈ ਹੇਠ ਗੁਰਦੁਆਰਾ ਸ਼੍ਰੀ ਸੀਸਕੰਦ ਸਾਹਿਬ ਦਿੱਲੀ ਤੋਂ ਆਰੰਭ ਹੋਈ ਸਾਈਕਲ ਯਾਤਰਾ ਅੱਜ ਨੌਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਅਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਪਹੁੰਚ ਕੇ ਸੰਪੰਨ ਹੋਈ ਯਾਤਰਾ ਦੇ ਅੰਮ੍ਰਿਤਸਰ ਪਹੁੰਚਣ ਤੇ ਗੋਲਡਨ ਗੇਟ ਵਿਖੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੁਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਗਬੀਰ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਅਤੇ ਬਾਬਾ ਕਸ਼ਮੀਰ ਸਿੰਘ ਕਾਰ ਸੇਵਾ ਪੂਰੀ ਵਾਲਿਆਂ ਸਮੇਤ ਪ੍ਰਮੁੱਖ ਸਖਸ਼ਿਆਤਾ ਵੱਲੋਂ ਪਰਮਾ ਸਵਾਗਤ ਕੀਤਾ ਗਿਆ ਵਾਹਿਗੁਰੂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਮੈਂ ਬੇਨਤੀ ਕਰਾਂਗਾ ਇੱਕ ਵਾਰੀ ਜੀਤੇ ਤੇ ਹਾਰਾ ਬਹੁਤ ਹੀ ਸ਼ਰਧਾਪੂਰਵ ਸਤਿਕਾਰ ਸਹਿ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ ਇਸ ਸੰਬੰਧ ਵਿੱਚ ਜੋ 15 ਨਵੰਬਰ ਨੂੰ ਇੱਕ ਸਾਈਕਲ ਯਾਤਰਾ ਸੀ ਇਸ ਜਿੰਦ ਚਰਨ ਦਾ ਆਸਰਾ ਇਸ ਨਾਰੇ ਦੇ ਹੇਠ ਦਿੱਲੀ ਤੇ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਹੋਈ ਸੀ ਬਾਅਦ ਉਸਦਾ ਯਾਤਰਾ ਉਸੇ ਅੰਮ੍ਰਿਤਸਰ ਸਾਹਿਬ ਦੇ ਵਿਖੇ ਪਹੁੰਚੀ ਹੈ ਔਰ ਸਾਰੇ ਉਸ ਸਾਈਕਲ ਯਾਤਰਾ ਦੇ ਸਵਾਗਤ ਤੇ ਵਾਸਤੇ ਅੱਗੇ ਗੋਲਡਨ ਗੇਟ ਅੰਮ੍ਰਿਤਸਰ ਸਾਹਿਬ ਦੇ ਵਿਖੇ ਪਹੁੰਚੇ ਹੋਏ ਸਾਰੇ ਸਿਰਦਾਰ ਮਨਜੀਤ ਸਿੰਘ ਜੀ ਨੂੰ ਸਾਫ ਦਰ ਤਿਲ ਸੂਬਾ 31 ਸਾਲਾਂ ਦੀ ਸੇਵਾ ਦਿਹਾੜਾ ਬਹੁਤ ਸ਼ਰਧਾ ਔਰ ਸਤਕਾਰ ਸਹਿ ਮਨਾਈਏ ਤਾਂ ਔਰ ਇਹ ਸਾਡਾ ਜੀ ਨੂੰ ਸਾਬ ਨੂੰ ਸੱਚਾ ਤੇ ਪੂਜਾ ਸਰਦਾਰ ਹੋਏਗਾ ਹਰ ਇੱਕ ਜਫੇ ਬੰਦੀ ਹਰ ਇੱਕ ਮਨੁੱਖ ਦਾ ਜਾਣਣਾਂ ਆਂਗੇ ਇਹ ਜਿਹੜੀ ਸ਼ਤਾਬ ਦੀ ਯਾਦ ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ ਸੋ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਪੰਜਾਬ ਸਰਕਲ ਅੰਮ੍ਰਿਤਸਰ ਪਹੁੰਚਣ ਦਾ ਅੱਜ ਉਹਨਾਂ ਨੇ 4 ਦਿਨ ਦੀ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ ਸਰਦਾਰ ਜੀ ਤੁਸੀਂ ਉਹਦਾ ਕਿਰਪਾ ਕਰਨ ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਭਗਤਾਂ ਸਿੰਘ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ ਫਰਮਾਨ ਲਓ ਤੇ ਭਾਈ ਮਤੀ ਦਾ ਭਾਈ ਸੁਖੀ ਦਾਸ ਜੀ ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਾਰਪਤ ਹੋ ਰਹੇ ਆ ਇਹਨਾਂ ਦਾ ਆਰਿਆਂ ਦਾ ਮੈਂ ਬੇਜੰਦ ਹੋਇਆ ਕਿਉਂ ਆਠਾ ਆਵਾਜ਼ਾਂ ਤੋਂ ਬਹੁਤ ਬਹੁਤ ਜਿੰਦਾ ਜਿਹੜਾ ਦੇਣਾ ਉੱਥੇ ਗੁਰਦੁਆਰਾ ਅੰਮ੍ਰਿਤਪrakash ਉਸ ਦੀ ਪਵਿੱਤਰ ਸ਼ਹਾਦਤ ਨੂੰ ਮੋਖ ਰੱਖਦੇ ਹੁੰਦਾ ਜੋਗਾ ਸਿੰਘ ਜੀ ਸਵਾਰ ਮਹਾਰਾਜ ਜੀ ਦਾ ਲੋਟ ਫਰਸਾਇਕਣ ਯਾਤਰਾ ਪਰ ਆਰਾਮ ਕੋਈ ਸੀ ਸਾਡਾ ਪ੍ਰਧਾਨ ਸਰਦਾਰ ਹੁਜ ਸਿੰਘ ਜੀ ਕਿਹਾ ਤੁਸੀਂ ਇੱਕ ਲਾਈਨ ਲਗਾ ਲਓ ਤੇ ਅੱਜ ਸ਼੍ਰੀ ਅਪਰੇ ਸਰ ਸਾਹਿਬ ਪਹੁੰਚਿਆ ਉਹਨਾਂ ਨੇ ਵੀ ਸਬਾਬ ਦੀ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਕਰਨੀਆਂ ਇੱਥੇ ਬੱਚੇ ਆਏ ਜਿਹਨਾਂ ਨੂੰ ਬੈਠੀ ਰਹਿਣਾ ਇਸ ਇਤਿਹਾਸਿਕ ਤੇ ਜਿਹੜੀ ਸਾਈਕਲ ਯਾਤਰਾ ਦਾ ਬਹੁਤ ਸਵਾਗਤ ਕੀਤਾ ਗਿਆ ਵਾ ਦਾਸ ਵੱਲੋਂ ਇਸ ਸਾਈਕਲ ਯਾਤਰਾ ਨੂੰ ਅੰਮ੍ਰਿਤਸਰ ਆਰਾਊਂਡ ਤੇ ਬਹੁਤ ਜੀ ਆਇਆਂ ਅਕਾਲਪੁਰਖ ਦਾ ਗੁਰੂ ਤੇਗ ਬਹਾਦਰ ਪਾਸ਼ਾ ਦਾ ਤਰਵਾਦੀਆਂ ਕਿ ਜਿਹੜੀ ਯਾਤਰਾ ਸੀ ਲੈ ਕੇ ਆਏ ਸੀ ਜਿਸ ਮਕਸਦ ਨਾਲ ਯਾਤਰਾ ਲੈ ਕੇ ਆਏ ਸੀ ਉਹ ਮਕਸਦ ਪੂਰਾ ਹੋਇਆ ਹੈ ਇਹ ਆਖਿਆ ਗਿਆ ਸੀਗਾ ਔਰੰਗਜ਼ੇਬ ਲੋ ਕਿ ਔਰੰਗਜ਼ੇਬ ਨੇ ਗੁਰੂ ਸਾਹਿਬ ਦਾ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਸੀਸ ਲਾਲ ਕਿਲੇ ਦੇ ਦਰਵਾਜ਼ੇ 'ਤੇ ਟਕੜਾ ਸੀ ਉਹਨਾਂ ਦੇ ਸ਼ਰੀਰ ਦੀ ਬੇਦਬੀ ਕਰਨੀ ਸੀ ਦਿੱਲੀ 'ਚ ਸਿੱਖ ਵੀ ਮਜਬੂਤ ਸੀ ਔਰ ਰੰਗਦੇ ਦੇ ਲੱਕ ਥਲੋ ਭਾਈ ਲੱਖੀਸ਼ਾ ਵਿਚਾਰਾ ਭਾਈ ਜੈਤਾ ਸੀਸ ਲੈ ਕੇ ਨਿਕਲ ਗਈ ਸੀ ਦਿੱਲੀ ਦਾ ਸਿੱਖ ਅੱਜ ਵੀ ਮਜਬੂਤ ਹੈ ਆਪਣੇ ਹੱਕਾਂ ਲਈ ਆਪਣੇ ਹਕੂਕਾਂ ਲਈ ਲੜੇਗਾ ਕਨਵਰਸ਼ਨ ਦੇ ਖਿਲਾਫ ਪੈਸੇਜ ਹੈ ਨਸ਼ੇ ਦੇ ਖਿਲਾਫ ਪੈਸੇਜ ਹੈ ਸੇਤ ਵਾਸਤੇ ਪੈਸੇਜ